ਅਸਲਾਮ ਅਲੈਕੁਮ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨੀ ਆ ਅੱਲਾਹ ਦੇ ਕਰਮ ਫਜ਼ਲ ਦੇ ਨਾਲ। ਤੇ ਅੱਜ ਆ ਰਹੇ ਆ ਮੱਛੀਆਂ ਫੜਨ। ਆਲਮ ਕੇ ਕਹਿੰਦਾ ਵਾ ਸੀ ਮੱਛੀਆਂ ਫੜਨੀਆਂ, ਕਾਫੀ ਟਾਈਮ ਹੋ ਗਿਆ ਯਾਰ ਮੱਛੀਆਂ ਨਹੀਂ ਫੜੀਆਂ, ਤੇ ਅਬਦਲ ਵੀ ਨਾਲ ਜਾ ਰਿਹਾ। ਉਹ ਮੈਂ ਕਿਹਾ ਚਲੋ ਸ਼ੁਗਲ ਮੇਲਾ ਵੀ ਕਿਸੇ ਕਿਸੇ ਦਿਨ ਹੋਣਾ ਚਾਹੀਦਾ, ਤੇ ਮੱਛੀਆਂ ਫੜਨੇ ਆ, ਨਾਲੇ ਕੋਈ ਤੁਹਾਡੇ ਨਾਲ ਗੱਲਾਂ ਕਰਾਂਗੇ। ਤੇ ਵੀਡੀਓ ਐਂਡ ਤੇ ਤੱਕ ਵੇਖਦੇ ਰਹੋ, ਵੀਡੀਓ ਨੂੰ ਲਾਈਕ ਕਰ ਛੱਡਿਓ ਯਾਰ। ਤੇ ਆ ਫਿਰ ਚੱਲਣੇ ਆ। ਚੱਲ ਬਾਈ ਖੋਲ ਗੱਡੀ, ਚੱਲ ਲਿਆ ਲਾ ਰੱਖ ਰੱਖ ਵਿੱਚ, ਛੱਡ ਦੇ ਛੱਡ ਦੇ। ओए होए होए होए, ये तो आगे रखनी पड़ेगी, ये तो बड़ी है। ਚਲੋ ਬਾਬਾ। ਗਰਮੀ ਅੱਜ ਕਾਫੀ ਹੈ ਦੋਸਤੋ। ਟੈਂਪਰੇਚਰ ਇਸ ਟਾਈਮ ਗੱਡੀ ਜਿਹੜਾ ਦੱਸ ਰਹੀ ਹੈ ਜਿਹੜਾ ਨਾ ਤੇਤੀ ਟੈਂਪਰੇਚਰ ਹੈ, ਉਹ ਵੇਖ ਸਕਦੇ ਤੁਸੀਂ ਥੱਲੇ ਲਿਖਿਆ ਦਾ। ਦੋ ਵੱਜ ਕੇ ਪੰਜੀ ਮਿੰਟ ਹੋਏ ਨੇ, ਤੇਤੀ ਟੈਂਪਰੇਚਰ ਹੈ ਇਸ ਟਾਈਮ ਜਿਹੜਾ ਨਾ ਗਰਮੀ ਹੈ ਆ। ਪਰ ਇਸ ਟਾਈਮ ਦੁਪਹਿਰ ਨੂੰ ਤਾਂ ਹੁੰਦੀ ਹੈ, ਸਵੇਰ ਸਵੇਰ ਤੇ ਪਿਛਲੇ ਟਾਈਮ ਜਿਹੜਾ ਮੌਸਮ ਸਹੀ ਹੁੰਦਾ। ਚਲੋ ਵੇਖਦੇ ਹਾਂ, ਮੈਂ ਕਿਹਾ ਚਲੋ ਦੁਪਹਿਰ ਆ, ਨਾਲੇ ਦੁਪਹਿਰ ਬਾਹਰ ਕੱਢ ਕੇ ਆਉਂਦੇ ਹਾਂ, ਫਿਰ ਤੁਰ ਕੇ ਆਉਂਦੇ ਹਾਂ, ਨਾਲੇ ਵੇਖਦੇ ਹਾਂ ਕੋਈ ਸ਼ਿਕਾਰ ਸ਼ਕੂਰ ਹੁੰਦਾ ਮੱਛੀ ਦਾ। ਤੇ ਦੋਸਤੋ ਪਹੁੰਚ ਚੁੱਕੇ ਆ ਇੱਥੇ, ਇਹ ਨਾਲਾ ਜਿੱਥੇ ਮੱਛੀਆਂ ਫੜਾਂਗੇ। ਵਹਾ ਵੇ ਭਰੇ ਮਾਰ ਕੇ ਇੱਥੇ ਜੜੀ ਬੜੀ ਆ, ਉਹ ਅੱਗੇ ਵੇਖਦੇ ਆ। ਚਲਾ ਹਾਂ ਚੱਲਿਆ, ਲਿਆ ਵੇ ਲਿਆ, ਅੱਗੇ ਲਿਆ ਇੱਧਰ। ਵੇਖਦੇ ਆ ਕੀ ਅੱਜ ਦਾ ਸ਼ਿਕਾਰ ਕੋ ਹੁੰਦਾ ਕਿ ਨਹੀਂ।
ਕਰੋ ਸ਼ੁਰੂ।
ਆ ਫੜਾ ਬਈ, ਖੁਰਾਕ ਸੁੱਟੀ ਵਿੱਚ, ਮੱਛੀਆਂ ਦੀ ਖੁਰਾਕ ਵੀ ਸੁੱਟੀ ਹੈ ਨਾ। ਲਿਆ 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 ਅੱਗੇ। ਦੋਸਤੋ ਆਹ ਖੁਰਾਕ ਬਣਾਉਂਦੀ ਦੀ, ਲਿਆ ਕੇ ਬਣਾਉਂਦੀ ਦੀ ਨਾਲ। ਇਹਦੇ ਵਿੱਚ ਬੜੀਆਂ ਸ਼ੈਵਾਂ ਪਾਈਆਂ ਨੇ, desi ਘਿਓ, ਬਿਸਕੁਟ, ਮਕਈ ਦਾ ਆਟਾ ਮਿਕਸ ਕਰਕੇ ਜਿਹੜਾ ਨਾ ਇਹਨਾਂ ਮੱਛੀਆਂ ਦੀ ਖੁਸ਼ਬੂ ਜਿਹੜੀਆਂ ਮੱਛੀਆਂ ਨੂੰ ਆਏਗੀ, ਮੱਛੀਆਂ ਖਾਣ ਲਈ ਆਉਣਗੀਆਂ। ਵੇਖ ਸਕਦੇ ਹੋ, ਉਹਨਾਂ ਨੂੰ ਸੁੱਟਾਂਗੇ ਪਾਣੀ ਵਿੱਚ। ਦੋਸਤੋ ਘੰਟਾ ਡੇਢ ਹੋ ਗਿਆ, ਮੱਛੀ ਕੋਈ ਵੀ ਨਹੀਂ ਆਈ ਤੇ ਥੱਕ ਗਿਆ ਬਹਿ ਬਹਿ ਕੇ। ਮੈਂ ਹੁਣ ਤੋਰੀ ਚੱਲੀਏ ਬਿਹਤਰ ਹੈ। ਇਹਨਾਂ ਦੇ ਵਾਲ ਕਟਾਣੇ ਨੇ ਜਿਹੜਾ ਨਾ, ਤੇ ਅੱਜ ਤੁਹਾਨੂੰ ਦਿਖਾਈਏ ਨਾਲੇ ਆਪਣਾ ਇੱਥੋਂ ਦਾ ਹਮਾਮ, ਨਾਲੇ ਇਹਨਾਂ ਦੇ ਵਾਲ ਕਟਾਉਣ ਚਾਚੇ ਸਦੀਕ ਕੋਲੋਂ। ਅੱਜ ਤੁਹਾਨੂੰ ਚਾਚੇ ਸਦੀਕ ਨਾਲ ਵੀ ਮਿਲਾਈਏ। ਤੇ ਉਂਝ ਤੇ ਵੈਸੇ ਇੱਥੇ ਸ਼ਹਿਰਾਂ ਦੇ ਵਿੱਚ ਜਿਹੜੇ ਹਮਾਮ ਨੇ ਨਾ, ਉਹਨਾਂ ਦੇ ਪਹਿਲਾਂ ਫੋਨ ਕਰਕੇ ਅਪਾਇੰਟਮੈਂਟ ਲੈਣੀ ਪੈਂਦੀ ਹੈ ਤੇ ਫਿਰ ਤੁਹਾਡੇ ਵਾਲਾਂ ਦੀ cutting ਹੁੰਦੀ ਹੈ।
ਤੇ ਸਾਡੇ ਕੋਲ ਇੱਥੇ desi ਹਮਾਮ ਹੈ, ਹੈ ਬੰਦਾ ਟਾਲੀਆਂ ਅਸੀਂ ਚਾਚਾ ਸਦੀਕ ਆਖਦੇ ਹਾਂ ਉਹਨੂੰ, ਤੇ ਵਾਲ ਸ਼ਾਲ ਅਸੀਂ ਉਹਦੇ ਕੋਲ ਕਟਾਉਂਦੇ ਹਾਂ। ਤੇ ਅੱਜ ਤੁਹਾਨੂੰ ਚਾਚਾ ਸਦੀਕ ਕੋਲ ਨਾਲ ਵਿਖਾਉਂਦੇ ਹਾਂ ਤੁਹਾਨੂੰ ਕਟਿੰਗ ਕਰਾ ਕੇ ਇਹਨਾਂ ਦੀ। ਤੇ ਮੱਛੀ ਤੇ ਕੋਈ ਨਹੀਂ ਆਈ, ਕਾਫੀ ਟਾਈਮ ਅਸੀਂ ਜ਼ਾਇਆ ਕੀਤਾ, ਹੁਣ ਥੱਕ ਗਏ ਹਾਂ। ਆਲਮ ਰੋਜ਼ ਕਹਿੰਦਾ ਸੀ, ਬਾਬਾ ਚੱਲੀਏ ਮੱਛੀਆਂ ਫੜਨ, ਚੱਲੀਏ ਚੱਲੀਏ। ਇਸ ਜਗ੍ਹਾ ਤੇ ਤੂੰ ਕਦੇ ਕਦੇ ਦੋਸਤੋ ਆਏ, ਕੁੰਡੀ ਸੁੱਟੋ ਤੇ ਮੱਛੀ ਬਾਹਰ, ਕੁੰਡੀ ਸੁੱਟੋ ਤੇ ਮੱਛੀ ਬਾਹਰ। ਤੇ ਇਹ ਹੁਣ ਕਾਫੀ ਟਾਈਮ ਤੋਂ ਬਾਅਦ ਅਸੀਂ ਆਏ ਹਾਂ, ਪਤਾ ਨਹੀਂ ਕੋਈ ਮੌਸਮ ਦਾ ਹਿਸਾਬ ਹੁੰਦਾ ਜਾਂ ਕੋਈ ਟਾਈਮ ਹੈ, ਹੁਣ ਜੂਨ ਹੈ, ਹੋ ਸਕਦਾ ਅੱਗੋਂ ਜੁਲਾਈ ਜਾਂ ਅਗਸਤ ਵਿੱਚ ਮੱਛੀਆਂ ਆਉਣ। ਫਿਰ ਕਿਸੇ ਦਿਨ ਚੱਕਰ ਲਾਵਾਂਗੇ, ਜਦੋਂ ਮੱਛੀਆਂ ਜ਼ਿਆਦਾ ਆਉਣਗੀਆਂ ਉਦੋਂ ਵੀਡੀਓ ਬਣਾਵਾਂਗੇ ਇਨਸ਼ਾਅੱਲਾ। ਤੇ ਹੁਣ ਚੱਲਣੇ ਆ, ਥੱਕ ਗਏ ਆ, ਗਰਮੀ ਵੀ ਕਾਫੀ ਕਾਫੀ ਹੋ ਗਈ ਆ। ਤੇ ਇਹ ਵੇਖ ਲਓ, ਮੱਛੀਆਂ ਨੂੰ ਜਿਹੜੀ ਖੁਰਾਕ ਹੈ ਨਾ, ਇੱਥੇ ਗੰਡੋਲੇ ਨਹੀਂ ਲਾਉਂਦੇ, ਅਸੀਂ ਮਕਈ ਲਾਉਂਦੇ ਆ। ਮਕਈ ਉਬਲੀ ਦੀ ਮਕਈ ਡੱਬਿਆਂ 'ਚ ਹੁੰਦੀ ਆ, ਵੇਖ ਸਕਦੇ ਤੁਸੀਂ, ਮੈਂ ਨਜ਼ਦੀਕ ਕਰਕੇ ਵਿਖਾਵਾਂ। ਇਹ ਮਕਈ ਲਾਈ ਦੀ ਅੱਗੇ ਖੁਰਾਕ ਨਾ, ਮੱਛੀਆਂ ਮਕਈ ਨੂੰ ਬੜਾ ਪਸੰਦ ਕਰਦੀਆਂ ਨੇ ਇੱਥੇ। ਵਾਹ ਵੇ ਡੱਬਾ, ਇਹਨਾਂ ਡੱਬਿਆਂ ਦੇ ਵਿੱਚ ਮਕਈ ਹੁੰਦੀ ਆ, ਇਹ ਡੱਬੇ ਨੇ ਬੰਦ, ਇਹ ਅਸੀਂ ਲਾਉਂਦੇ ਆ ਮੱਛੀਆਂ ਨੂੰ ਖੁਰਾਕ। ਤੇ ਚਲੋ ਸਹੀ ਹੈ ਦੋਸਤੋ, ਹੁਣ ਚੱਲਦੇ ਹਾਂ ਅੱਗੇ, ਤੁਹਾਡੇ ਨਾਲ ਫਿਰ ਅੱਗੋਂ ਕਰਨੇ। ਲਓ ਦੋਸਤੋ, ਇੱਥੇ ਆਏ ਹਾਂ, ਇੱਥੇ ਵੀ ਨਵਾਂ ਹੀ ਕੰਮ ਸ਼ੁਰੂ ਹੋ ਗਿਆ। ਉਹਨਾਂ ਕਿਹਾ ਜੀ, ਇਹ ਵੇਖ ਸਕਦੇ ਹੋ, ਕਾਪੀ ਪੈਨਸਲ ਪਈ ਦੀ ਹੈ। ਇਹ ਨਵਾਂ ਕਾਨੂੰਨ ਆ ਗਿਆ, ਨਵੇਂ ਉਹਨੇ ਬੋਰਡ ਲਾਏ ਦੇ ਨੇ, ਨਾਂ, ਤਰੀਕ, ਪੈਦਾਇਸ਼, ਹਰ ਸ਼ੈ ਲਿਖਣੀ ਹੈ ਤੇ ਫੇਰ ਵਾਲ ਕਟਾਉਣੇ ਨੇ। ਹੁਣ ਅੱਜ ਲਹਾਨੇ ਆ ਤੇ ਕੱਲ੍ਹ ਵਾਲ ਕਟਾਵਾਂਗੇ। ਪਹਿਲਾਂ ਤਾਂ ਇਹ ਤਰੀਕਾ ਨਹੀਂ ਸੀ ਇੱਥੇ। ਅੱਛਾ ਜੀ, ਸਦੀਕੀ ਨੇ ਹੁਣ ਨਵੀਂ ਗੱਲ ਸੁਣਾ ਲਈ ਅੱਜ। ਇਹ ਵੇਖਣ ਹੁਣ ਇਹ ਲਿਖੇਗਾ ਇੱਥੇ। ਦੋਸਤੋ, ਹਰ ਸ਼ੈ ਲਿਖਣੀ ਹੈ, ਈਮੇਲ, ਜਿੱਥੇ ਰਹਿੰਦੇ ਹੋ, ਸਾਰਾ ਬਾਇਓਡਾਟਾ, ਥੱਲੇ ਵਾਲਦ ਦਾ।
Allora,
ਨਵਾਂ ਹੀ ਕੰਮ ਹੈ, ਮੈਂ ਤਾਂ ਪਹਿਲੀ ਵਾਰੀ ਦੇਖਿਆ ਬਾਈ।
scrivi il nome tuo, mm.
Nome mio, sì. E poi?
Il nome, cognome, loco nato, dove sei nato, l'anno e residenza.
Eh? Eh. Sì.
Va bene?
Vabbè, queste tre fogli, tre bambini, tre fogli.
Questi sono dei tre bambini.
Completare tutto con la dove, come qua, dove c'è?
No, dopo li compilo io.
Eh?
Dopo li compilo io.
Io solo mettere data.
Tu mi devi dare tutto, diciamo, i tuoi e quelli dei bambini dopo.
Eh.
Hai capito?
Ok, va bene.
Purtroppo ormai è cambiato tutto, da stamattina.
Eh, oggi fatto questa cosa.
Oggi è il primo giorno.
ਹਾਂ ਦੋਸਤੋ, oggi ਕਹਿੰਦੇ ਨੇ ਅੱਜ ਨੂੰ। ਕਹਿੰਦਾ ਅੱਜ ਹੀ ਨਵਾਂ ਕਾਨੂੰਨ ਆਇਆ, ਜਿਹਨ ਵਾਲ ਕਟਾਣੇ ਨੇ ਇੱਥੇ ਉਹਦਾ ਸਾਰਾ ਬਾਇਓਡਾਟਾ ਲਿਖਣਾ ਹੈ, ਪਿਓ ਦਾ ਵੀ ਤੇ ਬੱਚੇ ਦਾ ਵੀ, ਨਾਂ, ਤਰੀਕ ਪੈਦਾਇਸ਼, ਕਿੱਥੇ ਪੈਦਾ ਹੋਇਆ, ਫੋਨ ਨੰਬਰ, ਈਮੇਲ। ਤੇ ਹੁਣ ਕੰਮ ਕੱਲ੍ਹ ਤੇ ਪੈ ਗਿਆ, ਹੁਣ ਕੱਲ੍ਹ ਇਹਨਾਂ ਦੇ ਵਾਲ ਕਟਾਵਾਂਗੇ। ਹੁਣ ਚੱਲਣੇ ਆ ਲੇਲਾ ਲੈਣ, ਬੱਕਰਾ ਵੇਖਣਾ ਈਦ ਵਾਸਤੇ, ਤੇ ਹੁਣ ਚੱਲਣੇ ਆ ਉੱਥੇ ਦੋਸਤੋ, ਤੇ ਵਾਲ ਹੁਣ ਕਟਾਵਾਂਗੇ ਕੱਲ੍ਹ। ਇਹ ਪਿੰਡ ਦੇ ਸਾਰੇ ਬੁੱਢੇ ਬੈਠੇ ਦੇ ਨੇ, ਗੱਪਾਂ ਸ਼ੱਪਾਂ ਲਾਉਣ ਡੇ ਨੇ ਇੱਥੇ ਬਹਿ ਕੇ। ਇਹ ਤੋੜ ਬੈਂਚ ਦੇ ਉੱਤੇ ਨਾ, ਇਹ ਇੱਕ ਪਿੰਡ ਦਾ ਸੈਂਟਰ ਹੈ ਜਿੱਥੇ ਸਾਰੇ ਬੁੱਢੇ ਵਿਚਾਰੇ ਬਹਿ ਕੇ ਆਪਣਾ ਟਾਈਮ ਪਾਸ ਕਰਦੇ ਨੇ ਤੇ ਲੱਗੇ ਦੇ ਨੇ।
ਇਸ ਪਿੰਡ ਦਾ ਡਾਕਖਾਨਾ, ਜੀ ਪੀ ਯੂ ਜਿਹਨੂੰ ਕਹਿੰਦੇ ਨੇ। ਆਹ ਪੁਰਾਣਾ ਪਿੰਡ ਆ ਦੋਸਤੋ, ਵੇਖ ਸਕਦੇ ਕਿਹੜੇ ਸਾਲ ਦੀਆਂ ਇੱਟਾਂ ਲੱਗੀਆਂ ਨੇ, ਤਕਰੀਬਨ ਕੋਈ ਦੋ ਸੌ ਸਾਲ ਪੁਰਾਣੀਆਂ ਇੱਟਾਂ ਨੇ। ਆ ਪੁਰਾਣੇ ਟਾਈਪ ਦੇ ਘਰ ਨੇ ਤੇ ਸਹੀ ਵੀ ਲੋਕਾਂ ਨੇ ਕਰ ਲਏ ਨੇ, ਵਿੱਚ ਕੁਝ ਨਵੇਂ ਵੀ ਲੋਕਾਂ ਬਣਾ ਲਏ ਨੇ ਹੁਣ। ਤੇ ਘਰ ਤਕਰੀਬਨ ਸਾਰੇ ਉੱਤੇ ਨੇ, ਪਹਾੜੀਆਂ ਪਹੂੜੀਆਂ ਦੇ ਉੱਤੇ ਹੀ ਨੇ ਉੱਚੇ। ਇੱਥੇ ਮੈਂ ਅਕਸਰ ਵੇਖੇ ਨੇ ਕਿ ਜ਼ਿਆਦਾਤਰ ਜਿਹੜੇ ਪਿੰਡ ਨੇ ਉਹ ਪਹਾੜੀਆਂ ਦੇ ਉੱਤੇ ਉੱਤੇ ਨੇ। ਮੈਂ ਇੱਕ ਇਟਾਲੀਅਨ ਨੂੰ ਪੁੱਛਿਆ ਕਿ ਇਹ ਕੀ ਚੱਕਰ ਹੈ, ਉੱਤੇ ਉੱਤੇ ਜਾ ਕੇ ਕਿਉਂ ਇਹਨਾਂ ਨੇ ਘਰ ਬਣਾਏ ਦੇ ਨੇ? ਦੋਸਤੋ, ਕੋਈ ਟਾਈਮ ਹੀ ਤੇ ਬਿਲਕੁਲ ਜਿੱਥੇ ਆ ਥੱਲੇ ਨਾਲ ਸਮੁੰਦਰ ਹੈ, ਉਸ ਦੌਰ ਦੇ ਵਿੱਚ ਜਿਹੜਾ ਨਾ ਚੋਰ ਜਿਹੜੇ ਹਨ, ਡਾਕੂ, ਉਹ ਕਸ਼ਤੀਆਂ 'ਤੇ ਆਉਂਦੇ ਹਨ ਰਾਤ ਨੂੰ ਤੇ ਆ ਕੇ ਤੇ ਪਿੰਡਾਂ ਨੂੰ ਲੁੱਟਦੇ ਹਨ। ਤੇ ਇਸ ਵਾਸਤੇ ਲੋਕਾਂ ਨੇ ਜਿਹੜਾ ਨਾ ਉੱਤੇ ਪਹਾੜੀਆਂ ਦੇ ਉੱਤੇ ਉੱਤੇ ਘਰ ਬਣਾਏ, ਉੱਤੋਂ ਫਿਰ ਪੱਥਰ ਮਾਰਦੇ ਹੁੰਦੇ ਹਨ। ਇਹ ਮੈਂ ਇੱਕ ਇਟਾਲੀਅਨ ਕੋਲ ਜਿਹੜੀ ਨਾ ਮਾਲੂਮਾਤ ਲਈ, ਮੈਂ ਕਿਹਾ ਇੰਨੀ ਮਸਲਨ ਥੱਲੇ ਜਗ੍ਹਾ ਸੀ ਤੇ ਇਹਨਾਂ ਨੇ ਉੱਤੇ ਉੱਤੇ ਪਹਾੜੀਆਂ 'ਤੇ ਜਾ ਕੇ ਉੱਤੇ ਕਿਉਂ ਘਰ ਬਣਾਏ ਦੇ ਨੇ, ਪਿੰਡ ਜਿਹੜੇ ਬਣੇ ਦੇ ਨੇ? ਉਹਨੇ ਕਿਹਾ ਕਿ ਅੱਜ ਤੋਂ ਕੁਛ ਸਾਲ ਪਹਿਲਾਂ, ਸੌ ਸਾਲ ਪਹਿਲਾਂ ਜਿਹੜੇ ਚੋਰ ਹਨ ਉਹ ਇਸ ਸਮੁੰਦਰ ਰਸਤੇ ਕਸ਼ਤੀਆਂ 'ਤੇ ਆਉਂਦੇ ਹਨ ਤੇ ਸਭ ਕੁਛ ਲੁੱਟ ਲੱਟ ਕੇ ਤੇ ਲੈ ਜਾਂਦੇ ਹਨ। ਤੇ ਉਹ ਇਸ ਵਾਸਤੇ ਜਿਹੜਾ ਇਹਨਾਂ ਨੇ ਘਰ ਸਾਰੇ ਉੱਤੇ ਬਣੇ ਦੇ ਨੇ ਪਹਾੜਾਂ ਦੇ, ਤੇ ਜਦੋਂ ਕੋਈ ਡਾਕੂ ਆਉਂਦਾ ਫਿਰ ਉਹਨੂੰ ਉੱਤੋਂ ਪੱਥਰਾਂ ਨਾਲ ਮਾਰਦੇ ਹਨ ਤੇ ਬਚਤ ਹੋ ਜਾਂਦੀ ਸੀ। ਇਹ ਹਿਸਾਬ ਹੈ। ਤੇ ਸਹੀ ਹੈ ਦੋਸਤੋ, ਵੀਡੀਓ ਲੰਮੀ ਹੋਈ ਨਹੀਂ, ਹੁਣ ਚੱਲਣੇ ਅੱਗੇ। ਬੱਕਰੇ ਦਾ ਵੇਖਦੇ ਹਾਂ, ਈਦ ਵੀ ਨੇੜੇ ਆ ਗਈ, ਬੱਕਰਾ ਨਹੀਂ ਲੱਭਦਾ ਪਿਆ। ਬੱਕਰੇ ਦੀ ਦੋਸਤੋ ਇੱਥੇ ਬੜੀ ਪ੍ਰੋਬਲਮ ਹੈ, ਬੱਕਰੇ ਬੜੇ ਔਖੇ ਲੱਭਦੇ ਨੇ ਇੱਥੇ, ਕਿਉਂਕਿ ਇੱਥੇ ਜਿਹੜੇ ਨੇ ਨਾ ਬੱਕਰੇ ਜਿੰਨੇ ਵੀ ਨੇ ਇਟਾਲੀਅਨ ਜਿਹੜੇ ਨੇ ਨਾ, ਉਹ ਛੋਟੇ ਖਾਂਦੇ ਨੇ। ਤਿੰਨ ਮਹੀਨੇ ਵਾਲਾ, ਚਾਰ ਮਹੀਨੇ ਵਾਲਾ, ਸਾਢੇ ਤਿੰਨ ਮਹੀਨੇ ਵਾਲਾ ਜਿਹੜਾ ਨਾ ਓਨੇ ਦਾ ਹੀ ਉਹ ਉਹ ਵਿਕਣਾ ਤੇ ਓਨੇ ਦਾ ਹੀ ਵੱਡਾ ਵਿਕਣਾ। ਤੇ ਇਸ ਵਾਸਤੇ ਇਹਨੂੰ ਫਿਰ ਪਾਲਦੇ ਨਹੀਂ, ਛੋਟਾ ਹੀ ਵੇਚ ਛੱਡਦੇ ਨੇ। ਤੇ ਇਟਾਲੀਅਨ ਜਿਹੜੇ ਨੇ ਨਾ ਇੱਥੇ ਛੋਟਾ ਖਾਂਦੇ ਨੇ, ਜਿਹੜਾ ਪੰਜ ਸੱਤ ਮਹੀਨੇ ਦਾ ਜਾਂ ਅੱਠ ਮਹੀਨੇ ਦਾ ਜਾਂ ਸਾਲ ਦਾ ਬੱਕਰਾ, ਤੇ ਉਹ ਨਹੀਂ ਇਹ ਖਾਂਦੇ। ਇਹ ਖਾਂਦੇ ਨੇ ਛੋਟਾ, ਤਿੰਨ ਸਾਢੇ ਤਿੰਨ ਮਹੀਨੇ ਦਾ, ਬਿਲਕੁਲ ਕੂਲਾ ਹੁੰਦਾ ਉਹ, ਬਿਲਕੁਲ ਕੂਲਾ ਕੂਲਾ ਉਹ ਖਾਂਦੇ ਨੇ। ਸਾਡੇ ਇਸਲਾਮ ਦੇ ਵਿੱਚ ਜਿਹੜਾ ਨਾ ਐਡਾ ਖਾਣਾ ਨਹੀਂ ਹੈ, ਜਾਇਜ਼ ਨਹੀਂ ਹੈ ਛੋਟਾ, ਤੇ ਕੁਰਬਾਨੀ ਦੇ ਵੀ ਸਾਲ ਤੋਂ ਉੱਤੇ ਦਾ ਲੱਗਦਾ। ਤੇ ਕੱਲ੍ਹ ਵੀ ਮੈਂ ਗਿਆ ਇੱਕ ਦੋ ਪਾਸੇ ਫਿਰ ਕੇ ਆਇਆ, ਅੱਜ ਵੇਖਦੇ ਹਾਂ ਕਿਸੇ ਪਾਸੇ ਕੋਈ ਲਾਉਂਦੇ ਹਾਂ ਹਿਸਾਬ ਕੋਈ ਲੱਗਦਾ ਤੇ ਇਨਸ਼ਾਅੱਲਾ ਅੱਲਾਹ ਪਾਕ ਬਿਹਤਰ ਕਰੇਗਾ। ਇਹ ਵੇਖ ਸਕਦੇ ਅਸੀਂ ਉੱਚੇ ਬੜਾ ਉੱਤੇ ਆ ਪਿੰਡ ਆ ਜਿੱਥੇ ਅਸੀਂ ਆਏ ਹਾਂ ਵਾਲ ਕਟਾਉਣ ਲਈ। ਹੁਣ ਅਸੀਂ ਇੱਥੋਂ ਥੱਲੇ ਉਤਰ ਕੇ ਜਾਣਾ ਬਿਲਕੁਲ ਐਂ ਘੁੰਮ ਘੁੰਮ ਕੇ ਘੁੰਮ ਘੁੰਮ ਕੇ ਜਿਹੜਾ ਨਾ ਉੱਤੋਂ ਥੱਲੇ ਨੂੰ ਰਾਹ ਜਾਣਾ ਪਹਾੜੀਆਂ ਨੂੰ। ਇਸ ਟਾਈਮ ਮੌਸਮ ਸਹੀ ਹੈ, ਅੱਗੇ ਦੁਪਹਿਰ ਨੂੰ ਤਾਂ ਕਾਫੀ ਗਰਮੀ ਸੀ। ਤੇ ਐਡੀ ਗਰਮੀ ਦੋਸਤੋ ਭਲਾ ਇੱਥੇ ਕਿਉਂ ਨਹੀਂ ਪੈਂਦੀ? ਦਰਖਤ ਬਹੁਤ ਜ਼ਿਆਦਾ ਨੇ, ਜਿੱਧਰ ਨੂੰ ਤੁਸੀਂ ਵੇਖਣਾ ਤੁਹਾਨੂੰ ਹਰਿਆਲੀ ਨਜ਼ਰ ਆਉਣੀ ਹੈ। ਤੇ ਇਸ ਵਾਸਤੇ ਜਿਹੜਾ ਨਾ ਇੱਥੇ ਹਵਾ 'ਚ ਨਮੀ ਹੁੰਦੀ ਹੈ, ਕੋਲ ਬਿਲਕੁਲ ਉੱਤੇ ਸਮੁੰਦਰ ਹੈ ਤੇ ਉਹਦੀ ਵਜ੍ਹਾ ਨਾਲ ਐਡੀ ਗਰਮੀ ਨਹੀਂ ਹੁੰਦੀ। ਫਿਰ ਵੀ ਜਿਹੜਾ ਇਟਲੀ ਦਾ ਗਰਮ ਇਲਾਕਾ ਨਾ ਉਹ ਹੈ ਸਾਡਾ, ਜਿੱਥੇ ਮੈਂ ਰਹਿੰਦਾ, ਜਿਹੜੀ ਜਗ੍ਹਾ 'ਤੇ ਮੈਂ ਰਹਿੰਦਾ ਪਿਆ, ਇੱਥੋਂ ਅੱਗੇ ਬਿਲਕੁਲ ਨਾਲ ਸਿੱਧਾ ਜਿਹੜਾ ਨਾ ਲੀਬੀਆ, ਇੱਥੋਂ ਅਰਬ ਲੱਗਦਾ। ਇਸ ਵਾਸਤੇ ਇੱਧਰ ਥੋੜ੍ਹੀ ਜ਼ਿਆਦਾ ਗਰਮੀ ਪੈਂਦੀ ਆ। ਤੇ ਜਿਹੜਾ ਇਟਲੀ ਦਾ ਉਤਲਾ ਇਲਾਕਾ ਜਿਵੇਂ ਰੋਮ, ਮਿਲਾਨ, ਬਲੋਨੀਆ, ਅੰਕੋਨਾ, ਉਹ ਸ਼ਹਿਰ ਜਿਹੜੇ ਨੇ ਉਹ ਠੰਡੇ ਨੇ, ਉੱਧਰ ਠੰਡ ਹੁੰਦੀ ਹੈ ਜ਼ਿਆਦਾ, ਬਰਫ਼ ਪੈਂਦੀ ਹੈ। ਇੱਥੇ ਬਰਫ਼ ਕੋਈ ਨਹੀਂ ਪੈਂਦੀ ਆਂਦੀ, ਇੱਥੇ ਬਰਫ਼ ਪੈਂਦੀ ਹੈ ਸਿਰਫ ਪਹਾੜਾਂ ਦੇ ਉੱਤੇ ਉੱਤੇ, ਥੱਲੇ ਬਰਫ਼ ਨਹੀਂ ਪੈਂਦੀ। ਥੱਲੇ ਮੌਸਮ ਬਿਲਕੁਲ ਜਿਹੜਾ ਨਾ ਠੰਡਾ ਰਹਿੰਦਾ। ਤੇ ਚਲੋ ਹਾਂ ਵੀ ਆਲਮ, ਲੇਲਾ ਫੜ ਲੇਗਾ ਫਿਰ?
ਹਾਂਜੀ।
ਖੈਰ ਦੋਸਤੋ, ਹੁਣ ਆਹ ਗੱਡੀ ਲੈ ਕੇ ਚੱਲੇ ਆ ਲੇਲਾ ਵੇਖਣ ਵਾਸਤੇ। ਗੱਡੀ ਪੁਰਾਣੀ ਹੋਏ, ਮਿੱਟੀ ਦੀ ਭਰੀ ਭੁਰੀ ਦੀ, ਫਿਰ ਰੇਟ ਵੀ ਜਿਹੜਾ ਨਾ ਉਸ ਹਿਸਾਬ ਨਾਲ ਲੱਗਦਾ ਇਸ ਵਾਸਤੇ ਜਿਹੜਾ। ਇਹ ਕੀ ਹੋਇਆ? ਇਹ ਕਿਹਨੇ ਤੋੜ ਦਿੱਤੀ ਲਾਈਟ? ਓਏ ਆਲਮ, ਇਹ ਕਿਵੇਂ ਟੁੱਟ ਗਈ ਆ?
ਪਾਣੀ।
ਚੱਲ ਆਪਿਆ ਕੁਲਫੀ ਉਲਫੀ ਲਾਉਂਦੇ ਆ ਇਹਨੂੰ। ਇਹ ਛੇ ਹਾਂ ਬਿੱਲੀ ਗਈ ਆ। ਦੋਸਤੋ, ਲੇਲਾ ਵੇਖ ਕੇ ਆ ਗਏ ਆ। ਅਲਹਮਦੁਲਿਲਾ, ਅੱਲਾ ਦਾ ਸ਼ੁਕਰ ਆ, ਮਾਸ਼ਾਅੱਲਾ ਸੋਹਣਾ ਚੰਗਾ ਲੇਲਾ ਲੱਭ ਗਿਆ। ਦੌੜ ਬੜੀ ਲਾਣੀ ਪਈ ਆ, ਪਹਾੜਾਂ ਦੇ ਉੱਤੇ ਆਏ ਆ, ਵੇਖ ਲਓ ਥੱਲੇ ਵਹਾ ਬਾਈ। ਲੇਲੇ ਅਕਸਰ ਜਿਹੜੇ ਨੇ ਨਾ ਪਹਾੜੀਆਂ ਉੱਤੇ ਲੋਕਾਂ ਨੇ ਰੱਖੇ ਦੇ ਨੇ ਤੇ ਦੋ ਤਿੰਨ ਦਿਨ ਹੋ ਗਏ ਸੀ ਦੌੜਾਂ ਦਾੜਾਂ ਲਾਉਂਦਿਆਂ ਤੇ ਅੱਜ ਲੇਲਾ ਮਾਸ਼ਾਅੱਲਾ ਲੱਭ ਗਿਆ ਸਾਨੂੰ। ਲੇਲਾ ਲੱਭਾ ਇੱਕ ਸੌ ਤੇ ਸੱਤਰ ਯੂਰੋ ਦਾ, ਚੰਗਾ ਲੇਲਾ। ਮੈਂ ਕੋਸ਼ਿਸ਼ ਕੀਤੀ, ਮੈਂ ਵੀਡੀਓ ਬਣਾਉਣਾ ਤਾਂ ਆਂਦਾ ਸੀ ਨਹੀਂ ਨਹੀਂ ਵੀਡੀਓ ਨਹੀਂ ਬਣਾਉਣੀ ਕਿ ਮੇਰੀ ਇੱਥੇ ਸੈਟਿੰਗ ਨਹੀਂ ਆ, ਕਿ ਜੇ ਮਤਲਬ ਵੀਡੀਓ ਵੇਖ ਲਏ ਤਾਂ ਮੈਨੂੰ ਜੁਰਮਾਨਾ ਹੋ ਜਾਏਗਾ। ਆਹ ਵਾਸਤੇ ਉੱਥੇ ਵੀਡੀਓ ਨਹੀਂ ਬਣਾਈ ਲੇਲੇ ਵਾਲੀ ਜਗ੍ਹਾ ਦੀ ਨਾ। ਹੁਣ ਜਿੱਦਣ ਲੇਲਾ ਇੱਥੇ ਲਿਆਵਾਂਗੇ ਫਿਰ ਵੀਡੀਓ ਬਣਾਵਾਂਗੇ। ਤੇ ਹੁਣ ਅਸੀਂ ਜਾ ਰਹੇ ਹਾਂ ਥੱਲੇ, ਉਹ ਸਾਡਾ ਪਿੰਡ ਲੱਭਦਾ ਪਿਆ। ਅਸੀਂ ਬੜੀ ਉੱਚੀ ਜਗ੍ਹਾ ਤੇ ਆਏ ਦੇ ਹਾਂ, ਹੋ ਸਕਦਾ ਕਿ ਐਡੀ ਦੂਰ ਪਿੰਡ ਨਾ ਨਜ਼ਰ ਆਉਂਦਾ ਹੋਏ। ਬਾਕੀ ਆ ਥੱਲੇ ਦਾ ਨਜ਼ਾਰਾ, ਉਹ ਸਾਹਮਣੇ ਸਮੁੰਦਰ ਨਜ਼ਰ ਆਉਂਦਾ ਪਿਆ। ਤੇ ਇਹ ਇੱਕ ਪਿੰਡ ਆ ਜਿਹੜਾ ਨਾ ਬੜਾ ਉਚਾਈ ਦੇ ਉੱਤੇ, ਇਹ ਪਿੱਛੇ ਨੂੰ ਬਹਾ ਯਾਰ ਘਰ ਵੇ। ਤੇ ਸਹੀ ਹੈ ਦੋਸਤੋ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਰਹੀ। ਅਗਲੀ ਵੀਡੀਓ ਤੱਕ ਆਪਣੇ ਭਰਾ ਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਦੁਆਵਾਂ ਯਾਦ ਰੱਖਿਓ।